ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਜਿਹੜੀ ਸਾਡੀ ਜੀਸੀਟੀ ਮਿਲ ਦੇ ਲੇਬਰ ਦੀ ਆਵਾਜ਼ ਸਮੇਂ-ਸਮੇਂ ਤੇ ਚੱਕਦੇ ਰਹਿੰਦੇ ਹੋ, ਇਹਦੇ ਲਈ ਬਹੁਤ-ਬਹੁਤ ਧੰਨਵਾਦੀ ਹਾਂ। ਜਿਸ ਤਰੀਕੇ ਨਾਲ ਸਾਡੇ ਕਾਉਂਸਲਰ ਰਵੀ ਸਿੱਧੂ ਜੀ ਨੇ ਦੱਸਿਆ ਹੋਇਆ ਕਿ ਜੋ ਲੇਬਰ ਦੇ ਹੱਕ ਲਈ ਜੋ ਜਿੰਨੀ ਜਲਦੀ ਕੰਮ ਹੋਣਾ ਚਾਹੀਦਾ ਸੀਗਾ, ਉਹ ਬਹੁਤ ਸਲੋ ਚੱਲ ਰਿਹਾ ਹੈ ਔਰ ਹਜੇ ਵੀ ਸਾਨੂੰ ਕੁਝ ਲੱਗ ਨਹੀਂ ਰਿਹਾ ਕਿ ਜਲਦੀ ਇਹਨਾਂ ਨੂੰ ਕੋਈ ਹੱਕ ਮਿਲੇਗਾ। ਔਰ ਅੱਜ ਤੱਕ ਪ੍ਰਸ਼ਾਸਨ ਨੇ ਜਿਹੜੀ ਇਹਨਾਂ ਤੇ FIR ਕੀਤੀਆਂ ਹੋਈਆਂ, ਉਹ ਤੇ ਬੜੀ ਢਿੱਲ ਵਰਤੀ ਹੋਈ ਆ, ਅੱਜ ਤੱਕ ਉਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ ਹੈਗੀ। ਤੇ ਇਹਦਾ ਬੜਾ ਰੋਸ਼ ਹੈ ਪੂਰੀ ਲੇਬਰ ਦੇ ਵਿੱਚ ਔਰ ਪੂਰੇ ਇੱਥੇ ਜਿੰਨੇ ਵੀ ਕਾਰਜਕਰਤਾ ਨੇ ਉਹਨਾਂ ਦੇ ਵਿੱਚ। ਤੇ ਇਹਦੇ ਕਰਕੇ ਜਿਹੜੀ ਐਤਵਾਰ ਇੱਕ ਦਿਨ ਦੀ ਅਸੀਂ ਸੰਕੇਤਕ ਜਿਹੜੀ ਹੜਤਾਲ ਪ੍ਰਸ਼ਾਸਨ ਦੇ ਅੱਗੇ ਕਰਨ ਜਾ ਰਹੇ ਹਾਂ ਔਰ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਆ ਲੇਬਰ ਦੀਆਂ, ਜਿਹੜਾ ਇਹਨਾਂ ਦਾ ਹੱਕ ਹੈ, ਉਹ ਇਹਨਾਂ ਨੂੰ ਜਲਦੀ ਦਿਵਾਓ। ਔਰ ਇਹਦੇ ਨਾਲ ਨਾਲ ਜਿੰਨੇ ਵੀ ਜੇਸੀਟੀ ਮਿਲ ਦੇ ਦੋਸ਼ੀ ਨੇ, ਉਹਨਾਂ ਤੇ ਜਾਂਚ ਕਰਕੇ ਗ੍ਰਿਫਤਾਰੀ ਉਹਨਾਂ ਦੀ ਹੁਣ ਤੱਕ ਹੋਣੀ ਚਾਹੀਦੀ ਸੀ, ਜੋ ਨਹੀਂ ਕੀਤੀ ਗਈ ਹੈਗੀ, ਉਹ ਜਲਦ ਤੋਂ ਜਲਦ ਗ੍ਰਿਫਤਾਰ ਕੀਤੇ ਜਾਣ। ਔਰ ਜਿਨ੍ਹਾਂ ਤੇ FIR ਹੋ ਚੁੱਕੀਆਂ ਨੇ ਬਾਈ ਨੇਮ, ਅੱਜ ਤੱਕ ਪ੍ਰਸ਼ਾਸਨ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਨਹੀਂ ਕੀਤਾ ਹੈਗਾ। ਤੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਾਂਗੇ ਕਿ ਸਾਡੇ ਇੱਕ ਸੰਕੇਤਿਕ ਹੜਤਾਲ ਦਾ ਇੱਕੋ ਹੀ ਮੋਟਿਵ ਹੈ ਕਿ ਇਹਨਾਂ ਦੀ ਗ੍ਰਿਫਤਾਰੀ ਤੇ ਇੱਥੇ ਦੇ ਮਜ਼ਦੂਰਾਂ ਦਾ ਜਿਹੜਾ ਜਿੰਨਾ ਵੀ ਬਣਾਇਆ ਪੂਰਾ ਬਕਾਇਆ ਬਣਦਾ ਹੱਕ ਹੈ, ਉਹ ਇਹਨਾਂ ਨੂੰ ਦਿੱਤਾ ਜਾਵੇ। ਅਗਰ ਇਸ ਤੋਂ ਬਾਅਦ ਵੀ ਪ੍ਰਸ਼ਾਸਨ ਕੋਈ ਢਿੱਲਵਾਈ ਕਰਦਾ ਹੈ ਤੇ ਜੇ ਇਹ ਸਾਡਾ ਰੋਸ ਪ੍ਰਦਰਸ਼ਨ ਔਰ ਜਿਹੜਾ ਸੰਘਰਸ਼ ਹੈ, ਇਹ ਹੁਣ ਤੇਜ਼ ਹੋਏਗਾ, ਉਦੋਂ ਤੱਕ ਤੇਜ਼ ਹੋਏਗਾ ਜਦੋਂ ਤੱਕ ਇਹਨਾਂ ਦੀਆਂ ਜਿਹੜੀਆਂ ਪੂਰਾ ਜਿਹੜਾ ਇਹਨਾਂ ਦਾ ਹੱਕ ਹੈ, ਇਹਨਾਂ ਨੂੰ ਨਹੀਂ ਮਿਲਦਾ।
ਬੀਤੇ ਕਾਫੀ ਲੰਬੇ ਸਮੇਂ ਤੋਂ ਪਹਿਲਾਂ ਵੀ ਤੁਸੀਂ ਕਈ ਵਾਰ ਹੜਤਾਲਾਂ ਕੀਤੀਆਂ, ਕੀ ਤੁਹਾਡੀ ਹਾਲੇ ਤੱਕ ਮੰਗਾਂ ਪੂਰੀਆਂ ਨਹੀਂ ਹੋਈਆਂ? ਕਿੱਥੇ ਡਿਲੇ ਲੱਗ ਰਹੀ ਹੈ ਤੁਹਾਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੈ ਕਿ ਕਾਫੀ ਕੁਝ ਹੋਇਆ ਹੈ ਔਰ ਜਿਹਦੇ ਵਿੱਚ ਉਹਨੇ ਆਪਣੇ ਆਪ ਨੂੰ ਦਿਵਾਲੀਆ ਘੋਸ਼ਿਤ ਕਰ ਦਿੱਤਾ, ਕਈ ਕੁਝ ਹੋਇਆ, ਪਰ ਪ੍ਰਸ਼ਾਸਨ ਚਾਹੁੰਦਾ ਤਾਂ ਇਹਨਾਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹਾਂ ਦੇ ਅੰਦਰ ਸੁੱਟ ਕੇ ਬਹੁਤ ਜਲਦੀ ਇਹਨਾਂ ਨੂੰ ਹੱਕ ਦੇ ਸਕਦਾ ਸੀਗਾ, ਪਰ ਬਹੁਤ ਡਿਲੇ ਹੈ, ਕੁਝ ਕੋਰਟ ਦੇ ਇਸ਼ੂ ਹੈ, ਕੀ ਹੈ, ਇਹ ਤਾਂ ਚਲੋ ਉਹਨਾਂ ਨੂੰ ਪਤਾ। ਲੇਕਿਨ ਜਿਹੜੀ FIR ਹੋਈਆਂ ਨੇ ਨਾ, FIR ਬਾਈ ਨੇਮ ਨੇ ਇਹਨਾਂ ਤੇ, ਅੱਜ ਤੱਕ ਉਹਨਾਂ ਦੀ ਜਿਹੜੀ ਅਰੈਸਟ ਹੋਣੀ ਚਾਹੀਦੀ ਸੀ, ਉਹ ਨਹੀਂ ਹੋਈ। ਜੇ ਉਹ ਅਰੈਸਟ ਹੋ ਜਾਂਦੀ ਤੇ ਸ਼ਾਇਦ ਲੇਬਰ ਨੂੰ ਥੋੜਾ ਜਲਦੀ ਹੱਕ ਉਹਨਾਂ ਦਾ ਮਿਲ ਜਾਂਦਾ।
ਸਾਰੇ ਸਾਥੀਆਂ ਨੂੰ ਜੈ ਸ਼੍ਰੀ ਰਾਮ ਤੇ ਕ੍ਰਾਂਤੀਕਾਰੀ ਜੈ ਭੀਮ ਜੀ। ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ 14 ਫਰਵਰੀ ਨੂੰ ਪੀਐਫ ਕਮਿਸ਼ਨਰ ਮੋਹਾਲੀ ਦੇ ਵਿੱਚ ਇੱਕ ਮੀਟਿੰਗ ਹੋਈ ਸੀਗੀ, ਜਿਹਦੇ ਵਿੱਚ ਇਹ ਤੈਅ ਹੋਇਆ ਸੀ ਕਿ ਲਗਭਗ ਇੱਕ ਮਹੀਨੇ ਦੇ ਵਿੱਚ ਜੇਸੀਟੀ ਦੇ ਚੌਹਾਲ ਤੇ ਫਗਵਾੜੇ ਦਾ ਦੋਨਾਂ ਦਾ ਫੰਡ ਦਾ ਕੰਮ, ਪੀਐਫ ਦਾ ਕੰਮ ਮੁੱਕ ਜਾਊਗਾ। ਪਰ ਮੈਂ ਟਾਈਮ ਟੂ ਟਾਈਮ ਆਪਣੀ ਟੀਮ ਦੇ ਨਾਲ ਜਾਂਦਾ ਰਿਹਾ ਅੰਦਰ, ਕੰਮ ਬਹੁਤ ਹੀ ਸਲੋਲੀ ਚੱਲ ਰਿਹਾ ਹੈ। ਜਿਸ ਤਰ੍ਹਾਂ ਕਿ ਉਹ ਆਪਾਂ ਨੂੰ ਬੇਵਕੂਫੀ ਸਮਝ ਲਓ ਬਣਾ ਰਹੇ ਆ। ਜਿੰਨੀ ਸਪੀਡ ਨਾਲ ਹੋਣਾ ਚਾਹੀਦਾ ਸੀਗਾ, ਉਸ ਸਪੀਡ ਨਾਲ ਕੰਮ ਚੱਲ ਨਹੀਂ ਰਿਹਾ ਵਾ। ਤੇ ਕੱਲ ਵੀ ਮੈਂ ਜਾ ਕੇ ਆਇਆ। ਕੱਲ ਇੱਕ ਮੈਂ ਛੋਟੀ ਜਿਹੀ ਡਿਮਾਂਡ ਕੀਤੀ ਸੀ, ਕਮ ਸੇ ਕਮ ਪੈਸੇ ਤਾਂ ਜਦੋਂ ਤੁਸੀਂ ਬਣਾ ਕੇ ਡਾਟਾ ਸਾਰਾ ਪੀਐਫ ਕਮਿਸ਼ਨਰ ਜਾਂ ਪੀਐਫ ਡਿਪਾਰਟਮੈਂਟ ਨੂੰ ਦੇ ਦੇਣਾ ਵਾ, ਉਸ ਤੋਂ ਪਹਿਲਾਂ ਕਮ ਸੇ ਕਮ ਸਾਨੂੰ ਇੰਨਾ ਤਾਂ ਪਤਾ ਲੱਗੇ ਨਾ ਕਿ ਸਾਡਾ ਇੱਕ ਇੱਕ ਇੰਡੀਵਿਜੂਅਲ ਬੰਦੇ ਦਾ ਫੰਡ ਕਿੰਨਾ ਬਣਿਆ ਵਾ। ਤੇ ਉਹ ਵੀ ਉਹਨਾਂ ਨੇ ਚਲੋ ਦੇਣੇ 'ਚ ਮਨਾ ਕਰਤਾ ਜਾਂ ਬਹਾਨਾ ਮਾਰ ਦਿੱਤਾ ਵੀ ਅਸੀਂ ਪੀਐਫ ਕਮਿਸ਼ਨਰ ਸਾਹਿਬ ਉਹਨਾਂ ਤੋਂ ਪੁੱਛਾਂਗੇ।
ਤੇ ਕੋਈ ਨਾ, ਉਹ ਵੀ ਆਪਾਂ ਲੈ ਲਵਾਂਗੇ। ਤੇ ਇਹਦੇ ਨਾਲ ਨਾਲ ਸਾਡਾ ਪੀਐਫ ਹੀ ਟਾਰਗੇਟ ਨਹੀਂ ਆ, ਸਾਡਾ ਫੁੱਲ ਐਂਡ ਫਾਈਨਲ the target ਆ, ਜਿਹੜਾ ਕਿ ਸ਼ੁਰੂ ਤੋਂ ਅਸੀਂ ਮੰਨ ਰਹੇ ਆ ਔਰ ਉਹਦੇ ਲਈ ਲੜਾਈ ਚੱਲ ਰਹੀ ਆ। ਔਰ ਬਹੁਤ ਹੀ ਜਲਦੀ ਅਗਰ ਸਾਨੂੰ ਲੱਗਿਆ ਵੀ ਪੀਐਫ ਸਾਡਾ ਡਿਲੇ ਹੋ ਰਿਹਾ ਵਾ ਜਾਂ ਪੀਐਫ ਡਿਪਾਰਟਮੈਂਟ ਇਹਨਾਂ ਨਾਲ ਮਿਲਿਆ ਹੋਇਆ ਵਾ ਜਾਂ 2023 ਤੱਕ ਮਿਲੂਗਾ, ਸਾਨੂੰ ਤਾਂ 31 ਮਾਰਚ 2025 ਤੱਕ ਚਾਹੀਦਾ ਵਾ। ਜੇ ਉੱਥੇ 2 ਸਾਲਾਂ ਦਾ ਪੀਐਫ ਜਮ੍ਹਾਂ ਨਹੀਂ ਹੋਇਆ ਤੇ ਉਹ ਪੀਐਫ ਡਿਪਾਰਟਮੈਂਟ ਦੀ ਫੇਲੀਅਰ ਆ ਜਾਂ ਜੇਸੀਟੀ ਮੈਨੇਜਮੈਂਟ ਦੀ ਫੇਲੀਅਰ ਆ। ਸਾਨੂੰ ਤਾਂ 31 ਮਾਰਚ 2025 ਤੱਕ ਚਾਹੀਦਾ ਵਾ। ਜਿਸ ਤਰ੍ਹਾਂ ਕਿ ਅੱਜ ਆਪਾਂ ਸਾਰੇ ਸਾਥੀਆਂ ਨੇ ਸਲਾਹ ਕੀਤਾ ਵਾ, ਇੱਕ ਦਿਨ ਲਈ ਅਸੀਂ ਜੇਸੀਟੀ ਪ੍ਰਸ਼ਾਸਨ ਮਿਲ ਦੇ ਅੱਗੇ ਇੱਕ ਦਿਨ ਲਈ ਧਰਨਾ ਲਗਾਵਾਂਗੇ, ਜੋ ਕਿ ਸੰਡੇ ਹੋਊਗਾ। ਅਗਰ ਉਸ ਤੋਂ ਬਾਅਦ ਵੀ ਪ੍ਰਸ਼ਾਸਨ ਵੱਲੋਂ ਨਾ ਇੱਧਰ ਧਿਆਨ ਕੀਤਾ ਗਿਆ ਜਾਂ ਮੈਨੇਜਮੈਂਟ ਵੱਲੋਂ ਸਲੋਲੀ ਕੰਮ ਕੀਤਾ ਗਿਆ ਵਾ, ਤੇ ਹੁਣ ਇਹ ਸਾਡੀ ਅੱਗੇ ਮੂਵਮੈਂਟ ਜਿਹੜੀ ਬਹੁਤ ਤੇਜ਼ੀ ਨਾਲ ਚੱਲੂਗੀ ਔਰ ਫੁੱਲ ਐਂਡ ਫਾਈਨਲ ਹੀ ਲੈ ਕੇ ਅਸੀਂ ਇੱਥੋਂ ਹਿੱਲਾਂਗੇ।
ਜਿਹੜਾ ਤੁਸੀਂ ਕਹਿ ਰਹੇ ਹੋ ਧਰਨਾ ਲਗਾਇਆ ਜਾਏਗਾ ਐਤਵਾਰ ਨੂੰ, ਇਹਦੀ ਟਾਈਮਿੰਗ ਕਿੰਨੇ ਤੋਂ ਕਿੰਨੇ ਵਜੇ ਹੋਵੇਗੀ?
9 ਤੋਂ 5 ਹੋਊਗੀ ਜੀ।
ਕੀ ਇਹਦੇ ਵਿੱਚ ਕੋਈ ਆਉਣ ਜਾਣ ਵਾਲਿਆਂ ਨੂੰ ਕਿਸੇ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੋਵੇਗੀ?
ਨਹੀਂ, ਸਾਡੇ ਵੱਲੋਂ ਕਿਸੇ ਵੀ ਪਹਿਲੋਂ ਵੀ ਜਦੋਂ ਜਦੋਂ ਧਰਨਾ ਲੱਗਦਾ ਰਿਹਾ ਵਾ, ਅਸੀਂ ਪੂਰੇ ਸ਼ਹਿਰ ਨਾਲ ਕੋਆਪਰੇਟ ਕਰੀਦਾ ਵਾ, ਲੰਘਣ ਵਾਲਿਆਂ ਨਾਲ ਕੋਆਪਰੇਟ ਕਰੀਦਾ। ਕਿਸੇ